ਜਿੱਥੇ ਇੱਕ ਪਾਸੇ ਭਾਦਸੋਂ ਦੇ ਵਿੱਚ ਨਗਰ ਪੰਚਾਇਤ ਦੀਆਂ ਚੋਣਾਂ ਹੋ ਰਹੀਆਂ ਨੇ, ਕਿਉਂਕਿ ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ ਉਹ ਚੋਣਾਂ ਦੇ ਵਿੱਚ ਹੀ ਰਹਿੰਦੇ ਨੇ, ਪਰ ਗੱਲ ਅਸੀਂ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੀ ਕਰਾਂਗੇ, ਕਿਉਂਕਿ ਉਹ ਪ੍ਰੋਗਰਾਮਾਂ ਤੇ ਨੇ, ਉਹਨਾਂ ਨੂੰ ਇੰਜ ਲੱਗ ਰਿਹਾ ਜਿਵੇਂ ਕਿ ਭਾਦਸੋਂ ਚੋਣਾਂ ਦਾ ਕੋਈ ਫਿਕਰ ਨਹੀਂ, ਵਲੰਟੀਅਰ ਚੋਣਾਂ ਲੜ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਐਮਐਲਏ ਸਾਹਿਬ, ਤੁਸੀਂ ਚੋਣਾਂ ਦੇ ਵਿੱਚ ਕਿਉਂ ਨਹੀਂ ਪਹੁੰਚੇ?
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੋਣਾਂ ਅੱਜ ਹੋ ਰਹੀਆਂ ਨੇ ਜੀ, ਨਗਰ ਪੰਚਾਇਤ ਭਾਦਸੋਂ ਦੀ ਚੋਣ ਆ 11 ਵਾਰਡ ਦੀ ਔਰ ਨਾਭਾ ਦੇ ਵਿੱਚ ਇੱਕ ਵਾਰਡ ਦੀ ਚੋਣ ਹੈ, 6 ਨੰਬਰ ਵਾਰਡ ਦੇ ਵਿੱਚ ਉਪ ਚੋਣ ਹੋ ਰਹੀ ਹੈ। ਚੋਣਾਂ ਜਿਹੜੀਆਂ ਨੇ ਜੀ ਬੜੀਆਂ ਸ਼ਾਂਤਮਈ ਹੋ ਰਹੀਆਂ ਨੇ ਔਰ ਮੈਂ ਪ੍ਰਚਾਰ ਕੀਤਾ ਪਰਸੋਂ ਤੱਕ। ਉਸ ਤੋਂ ਬਾਅਦ ਸਾਡੇ ਵਲੰਟੀਅਰ ਜਿਹੜੇ ਆ, ਜਿਹੜੇ ਜਿਹੜੇ ਚੋਣ ਲੜ ਰਹੇ ਆ, ਉਹ ਆਪਣੀ ਆਪਣੀ ਡਿਊਟੀਆਂ ਤੇ ਤਾਇਨਾਤ ਨੇ ਜੀ। ਤੇ ਮੈਂ ਤਾਂ ਆਪਣੇ ਇੱਕ ਦੋ ਭੋਗ ਨੇ ਜੀ, ਇੱਕ ਧਾਰਮਿਕ ਸਮਾਗਮ ਸੀਗਾ ਆਪਣੇ, ਉਹਦੇ ਵਿੱਚ ਵਿਅਸਤ ਹਾਂ ਜੀ, ਆਪਣੇ ਕੰਮ ਕਰ ਕਰ ਰਹੇ ਹਾਂ। ਤੇ ਕਿਉਂਕਿ ਸਾਡਾ ਮਕਸਦ ਨਹੀਂ ਹੈ ਜੀ, ਅਸੀਂ ਪੀਸਫੁੱਲੀ ਇਲੈਕਸ਼ਨ ਕਰਾਉਣ ਦੇ ਹਮੇਸ਼ਾ ਹੱਕ 'ਚ ਰਹੇ ਹਾਂ। ਭਾਵੇਂ ਪਹਿਲਾਂ ਪੰਚਾਇਤੀ ਚੋਣਾਂ ਰਹੀਆਂ ਨੇ ਜਾਂ ਉਪ ਚੋਣਾਂ ਰਹੀਆਂ ਨੇ ਜਿੰਨੀਆਂ ਸਾਰੀਆਂ, ਜਿੰਨਾ ਵੀ ਸਾਡਾ ਟਰੈਕ ਰਿਕਾਰਡ, ਅਸੀਂ ਕਦੇ ਵੀ ਧੱਕਾ ਨਾ ਕੀਤਾ, ਖਾਸ ਕਰਕੇ ਨਾਭਾ ਹਲਕੇ 'ਚ। ਮੈਂ ਇਸ ਚੀਜ਼ ਦੇ ਬਿਲਕੁਲ ਹੱਕ 'ਚ ਨਹੀਂ ਹਾਂ। ਮੈਂ ਚਾਹੁੰਦਾ ਕਿ ਪੀਸਫੁੱਲੀ ਜਿਹੜੀ ਇਲੈਕਸ਼ਨ ਹੈ ਉਹ ਹੋਵੇ ਔਰ ਲੋਕਾਂ ਨੂੰ ਆਪਣੇ ਫਤਵੇ ਦਾ ਜਿਹੜਾ ਅਧਿਕਾਰ ਆ ਔਰ ਜਿਹੜਾ ਉਹਨਾਂ ਨੂੰ ਉਮੀਦਵਾਰ ਵਧੀਆ ਲੱਗਦਾ ਤੇ ਉਹਨੂੰ ਵੋਟ ਪਾਉ ਦੇਣ।
ਕੀ ਗੱਲ ਇਹ ਤੁਸੀਂ ਪਹਿਲੇ ਦੇਖ ਰਹੇ ਹੋ, ਜੇਕਰ ਚੋਣਾਂ ਹੁੰਦੀਆਂ ਨੇ ਤਾਂ ਜਿਹੜੇ ਮੌਜੂਦਾ ਵਿਧਾਇਕ ਹੁੰਦੇ ਨੇ ਉਹ ਚੋਣਾਂ 'ਚ ਤਾਂ ਭਲਵਾਨੀ ਗੇੜੇ ਜ਼ਰੂਰ ਦਿੰਦੇ ਨੇ, ਪਰ ਤੁਸੀਂ ਚੋਣਾਂ ਦੇ ਵਿੱਚ ਕਿਉਂ ਨਹੀਂ ਪਹੁੰਚੇ ਭਾਦਸੋਂ ਨਾਲ ਨਾਭਾ?
ਦੇਖੋ, ਮੈਨੂੰ ਆਪਣੇ ਕੰਮ ਤੇ ਵਿਸ਼ਵਾਸ ਹੈ ਜੀ। ਮੈਂ ਭਾਦਸੋਂ ਦੇ ਵਿੱਚ ਜਿੰਨਾ ਕੰਮ ਅਸੀਂ ਕੀਤਾ, ਚਾਹੇ ਉਹ ਐਸਟੀਪੀ ਹੈ 4 ਕਰੋੜ ਤੋਂ ਉੱਪਰ ਦੀ ਲਾਗਤ ਨਾਲ ਉਹ ਬਣ ਕੇ ਤਿਆਰ ਹੋ ਰਿਹਾ, ਚਾਹੇ ਐਮੀਨੈਂਸ ਸਕੂਲ ਲਈ 11 ਕਰੋੜ ਰੁਪਈਏ ਨੇ, ਚਾਹੇ ਸੀਵਰੇਜ ਅਸੀਂ 4 ਕਰੋੜ ਰੁਪਏ ਤੋਂ ਵੱਧ ਦਾ ਨਾਭਾ ਦੇ ਵਿੱਚ ਭਾਦਸੋਂ 'ਚ ਪਵਾਤਾ ਜੀ। ਤੇ ਇਸ ਤੋਂ ਇਲਾਵਾ ਅਸੀਂ ਬੱਸ ਸਟੈਂਡ ਬਣ ਗਿਆ ਨਵਾਂ, ਕਮਿਊਨਿਟੀ ਹਾਲ ਬਣ ਗਿਆ ਨਵਾਂ, ਤੇ ਹੋਰ ਵੀ ਅਸੀਂ ਬਹੁਤ ਸਾਰੇ ਸਟਰੀਟ ਲਾਈਟਾਂ ਦਾ ਕੰਮ, ਕੈਮਰੇ ਲੱਗ ਰਹੇ ਨੇ ਜੀ ਭਾਦਸੋਂ ਸ਼ਹਿਰ ਦੇ ਵਿੱਚ। ਇਹ ਸਾਰੇ ਕੰਮ ਜਿਹੜੇ ਅਸੀਂ ਬਹੁਤ ਸ਼ਿੱਦਤ ਨਾਲ, ਬੜੀ ਦਿਲ ਲਾ ਕੇ ਸਾਰੇ ਕੰਮ ਅਸੀਂ ਕਰ ਰਹੇ ਹਾਂ ਤੇ ਮੈਨੂੰ ਵਿਸ਼ਵਾਸ ਆ ਕਿ ਭਾਦਸੋਂ ਦੀ ਸੰਗਤ ਜਿਹੜੀ ਹੈ ਉਹ ਪੂਰਾ ਪਿਆਰ ਦੇਵੇਗੀ। ਔਰ ਇਹਦੇ ਵਿੱਚ ਜਿਹੜਾ ਮੇਰਾ ਰੋਲ ਸੀਗਾ ਜੀ, ਉਹ ਚੋਣ ਪ੍ਰਚਾਰ ਦੇ ਅਖੀਰਲੇ ਦਿਨ ਤੱਕ ਸੀਗਾ। ਮੈਂ ਨੁੱਕੜ ਮੀਟਿੰਗਾਂ ਕਰਕੇ ਅਸੀਂ ਰੋਡ ਸ਼ੋਅ ਵੀ ਕੀਤਾ, ਸਭ ਨੂੰ ਬੇਨਤੀ ਕੀਤੀ ਹੈ ਕਿ ਜੀ ਆਮ ਆਦਮੀ ਪਾਰਟੀ ਨੂੰ ਮੌਕਾ ਦਿਓ। ਕਿਉਂ? ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਆ ਪੰਜਾਬ ਦੇ ਵਿੱਚ। ਅਗਰ ਪੰਜਾਬ ਦੇ ਵਿੱਚ ਭਾਦਸੋਂ ਦੇ ਵਿੱਚ ਕੋਈ ਡਿਵੈਲਪਮੈਂਟ ਕਰ ਸਕਦਾ ਤਾਂ ਉਹ ਮੌਜੂਦਾ ਪੰਜਾਬ ਸਰਕਾਰ ਦੇ ਸਹਿਯੋਗ ਨਾਲ ਹੋ ਸਕਦੀ ਹੈ।
ਬਿਲਕੁਲ, ਉਮੀਦਵਾਰਾਂ ਤੋਂ ਹੁੰਦਾ ਆ ਵੀ ਸਾਡਾ ਜਿਹੜਾ ਫੌਜ ਦਾ ਕਮਾਂਡਰ ਆ ਵੀ ਉਹ ਨਹੀਂ ਚੋਣਾਂ ਦੇ ਵਿੱਚ ਪਹੁੰਚਿਆ, ਅਸੀਂ ਇਕੱਲੇ ਲੜ ਰਹੇ ਹਾਂ।
ਨਹੀਂ, ਇੱਥੋਂ ਹੀ ਤੁਸੀਂ ਹਿਸਾਬ ਲਾ ਲਓ ਜੀ ਕਿ ਮੈਂ ਆਪ ਕਿਉਂ ਨਹੀਂ ਗਿਆ, ਕਿਉਂਕਿ ਇਸ ਕਰਕੇ ਨਹੀਂ ਗਿਆ ਕਿਉਂਕਿ ਵਲੰਟੀਅਰ ਚੋਣ ਲੜ ਰਹੇ ਨੇ, ਸਾਡੇ ਉਮੀਦਵਾਰ ਚੋਣ ਲੜ ਰਹੇ ਆ ਔਰ ਸਾਨੂੰ ਆਪਣੇ ਕੰਮ ਤੇ ਭਰੋਸਾ ਹੈ ਜੀ। ਅਸੀਂ ਕਿਹੜਾ ਕੋਈ ਧੱਕੇਸ਼ਾਹੀ ਕਰਨੀ ਹੈ ਜੀ, ਨਾ ਇੱਦਾਂ ਦਾ ਕਦੇ ਕੰਮ ਕੀਤਾ, ਨਾ ਹੀ ਸਾਡੀ ਕੋਈ ਮਨਸ਼ਾ ਇੱਦਾਂ ਦੀ। ਤੇ ਇੱਥੇ ਦੋ ਤਿੰਨ ਹੈਗੇ ਨੇ ਜੀ ਇੱਥੇ ਜਿਹੜੇ ਹਲਕੇ ਲੀਡਰ, ਉਹ ਆਪ ਹੀ ਰੌਲਾ ਰੂਲਾ ਪਾਈ ਜਾਂਦੇ, ਸਾਨੂੰ ਖਤਰਾ ਜੀ, ਧੱਕਾ ਹੋਊਗਾ ਸਾਨੂੰ, ਉਹ ਇੱਦਾਂ ਹੀ ਮਾਹੌਲ ਬਣਾਉਣ ਵਾਸਤੇ, ਮੀਡੀਆ ਦੇ ਵਿੱਚ ਖਬਰਾਂ 'ਚ ਰਹਿਣ ਵਾਸਤੇ। ਅਦਰਵਾਈਜ਼ ਬਹੁਤ ਹੀ ਪੀਸਫੁੱਲੀ ਜਿਹੜਾ ਜੀ ਸਾਰੀ ਇਲੈਕਸ਼ਨ ਚੱਲ ਰਹੀ ਹੈ। ਔਰ ਮੈਂ ਫੇਰ ਭਾਦਸੋਂ ਦੀ ਸੰਗਤ ਨੂੰ ਬੇਨਤੀ ਕਰਦਾ ਕਿ ਆਪਣਾ ਇੱਕ ਇੱਕ ਕੀਮਤੀ ਵੋਟ ਜਿਹੜਾ ਤੁਸੀਂ, ਜਿਹੜਾ ਤੁਹਾਡਾ ਅਧਿਕਾਰ ਹੈ, ਮੌਲਿਕ ਅਧਿਕਾਰ ਆ, ਤੁਸੀਂ ਬਾਹਰ ਨਿਕਲੋ ਔਰ ਜਿਹੜੇ ਵੀ ਅਸੀਂ ਕੰਮ ਕੀਤੇ ਉਹਨੂੰ ਦੇਖ ਕੇ ਤੁਸੀਂ ਆਪਣੇ ਜਿਹੜੇ ਅੱਛੇ ਉਮੀਦਵਾਰ ਨੇ, ਅਸੀਂ ਸਾਰੇ ਵਧੀਆ ਉਮੀਦਵਾਰ ਖੜ੍ਹੇ ਕੀਤੇ, ਉਹਨਾਂ ਨੂੰ ਵੋਟ ਕਰੋ।
ਹਾਂ ਬਿਲਕੁਲ, ਸਮਾਂ ਵੀ ਕਾਫੀ ਹੋ ਚੱਲਿਆ, 2:15 ਵੱਜ ਚੁੱਕੇ ਨੇ, ਪਰ ਨਾਭਾ ਦੇ ਵਿਧਾਇਕ ਸਮਾਗਮਾਂ ਦੇ ਵਿੱਚ, ਭੋਗਾਂ ਤੇ ਹੋਰ ਪ੍ਰੋਗਰਾਮਾਂ ਦੇ ਵਿੱਚ ਜ਼ਰੂਰ ਗਏ ਨੇ, ਪਰ ਜਿਹੜੀਆਂ ਚੋਣਾਂ ਹੋ ਰਹੀਆਂ ਨੇ ਨਗਰ ਪੰਚਾਇਤ ਭਾਦਸੋਂ ਦੀਆਂ ਜਾਂ ਨਾਭਾ ਦੇ ਵਿੱਚ ਬਾਈ ਇਲੈਕਸ਼ਨ ਹੋ ਰਹੀ ਹੈ, ਉਹਨਾਂ ਇਲੈਕਸ਼ਨ ਤੱਕ ਨਹੀਂ ਗਏ, ਕਿਉਂਕਿ ਉਮੀਦਵਾਰ ਜਿਹੜੇ ਹੁੰਦੇ ਨੇ ਉਹਨਾਂ ਨੂੰ ਜ਼ਰੂਰ ਹੁੰਦਾ ਵੀ ਸਾਡਾ ਕਮਾਂਡਰ ਹੈ ਜਿਹੜਾ ਉਹ ਜ਼ਰੂਰ ਪਹੁੰਚੇ, ਪਰ ਉਹਨਾਂ ਨੇ ਕਿਹਾ ਵੀ ਅਸੀਂ ਕੋਈ ਧੱਕਾਸ਼ਾਹੀ ਕਿਤੇ ਨਹੀਂ, ਸਾਨੂੰ ਆਪ ਉਮੀਦ ਆ ਅਸੀਂ ਜੋ ਵਿਕਾਸ ਦੇ ਕੰਮ ਕੀਤੇ ਨੇ ਉਹਨਾਂ ਦੇ ਹੀ ਜ਼ਰੀਏ ਅਸੀਂ ਇਹ ਚੋਣਾਂ ਜਿੱਤਾਂਗੇ। ਨਾਭਾ ਤੋਂ ਹਰਮੀਤ ਸਿੰਘ ਮਾਨ।